ਹਾਂ ਜੀ ਤੁਹਾਡਾ ਅੱਜ ਨਗਰ ਕਦਰ ਦੀ ਸ਼ੁਰੂਆਤ ਕੀਤੀ ਕੀ ਕਹਿਣ ਦਿਓ ਲੋਕੋ ਸ਼ਸਤਰੋਂ ਮੂਰੇ ਰੋਕੇ ਨਾ ਰੋਕੀ ਜੀ ਹੋਰ ਹੋ ਕੇ ਜਗਾ ਨੂੰ ਤਾਹ ਉੱਤੀ ਜਕੋ ਪਾਰਕ ਵਿੱਚ ਭਾਈ ਸੰਗਤ ਸਿੰਘ ਜੀ ਦੀ ਇਹ ਸ਼ੋਭਾ ਯਾਤਰਾ ਚਮਕੌਰ ਸਾਹਿਬ ਤੋਂ ਫਤਿਹਗੜ੍ਹ ਸਾਹਿਬ ਆਈ ਹੈ ਉਹ ਜਿਹਨਾਂ ਦੀ ਮੈ ਕਹਿੰਦਾ ਸਿੱਕੇ ਇਤਿਹਾਸ ਦੇ ਵਿੱਚ ਇਹ ਪੰਜ ਪਿਆਰਾਂ ਦੇ ਵਿੱਚੋਂ ਇਹ ਜਿਹੜੀ ਇਹ ਸ਼ੋਭਾ ਯਾਤਰਾ ਹੈ ਕੁਰਬਾਨੀਆਂ ਮੈਂ ਕਹਿੰਦਾ ਸਿੱਕ ਇਤਿਹਾਸ ਹੈ ਇਹ ਦਬਲ ਕੋਚੜੇ ਲੋਕਾਂ ਦਾ ਕੁਰਬਾਨੀਆਂ ਨਾ ਭਰਿਆ ਤੇ ਪਰ ਉਹਨਾਂ ਕੁਰਬਾਨੀਆਂ ਨੂੰ ਅਨਗਾਇਆ ਕੀਤਾ ਗਿਆ ਸਮੇਂ ਦੀਆਂ ਸਰਕਾਰਾਂ ਨੇ ਵੀ ਔਰ ਜਿਹੜੇ ਪ੍ਰਬੰਧਕ ਨੇ ਖਾਸ ਤੌਰ ਤੇ ਐਜੀਪੀਸੀ ਵਾਲੇ ਉਹਨਾਂ ਨੇ ਇਹਨਾਂ ਮਹਾਪੁਰਸ਼ਾਂ ਦੀਆਂ ਜਿਹੜੀਆਂ ਕੁਰਬਾਨੀਆਂ ਤੇ ਕੋਈ ਯਾਦਗਾਰਾਂ ਵੱਲ ਧਿਆਨ ਨਹੀਂ ਦਿੱਤਾ ਕਿਉਂਕਿ ਗੁਰੂ ਸਾਹਿਬ ਨੇ ਤਾਂ ਮਾਨਸ ਕੀ ਜਾਤ ਸਾਹਿਬ ਇੱਕੋ ਹੀ 96 ਦੀ ਗੱਲ ਕਰਦੇ ਆ ਪੰਜ ਪਿਆਰੇ ਸਾਧੂ ਡਿਫਰੈਂਟ ਕੌਮਾਂ ਦੇ ਵਿੱਚੋਂ ਸੀ ਪਰ ਜਿਨ੍ਹਾਂ ਦੇ ਕਬਜੇ ਨਹੀਂ ਮੈਂ ਸਮਝਦਾ ਇਸ ਸੰਸਥਾ ਦੇ ਉੱਤੇ ਅਨਾਹੁੰਨਾਂ ਕੇ ਆਏ ਜਵਾਨ ਚੌਂਦਰ ਮਲਦੀ ਵੀ ਯਾਦਗਾਰ ਕਿੰਨਾ ਚਿਰ ਹੋ ਗਿਆ ਕਿੰਨੀ ਬੜੀ ਕੁਰਬਾਨੀ ਹੈ ਉਹ ਹੁਣ ਸ਼ੁਰੂ ਕੀਤੀ ਆ ਉਹ ਵੀ ਕੋਈ ਐਨ ਆਰ ਆਈ ਸੇਵਾਦਾਰੀ ਉਹਨੇ ਸ਼ੁਰੂ ਕਰਾਈ ਆ ਪਰ ਜਿਹੜੇ ਲਹਾ ਲੁੰਦੇ ਨੇ ਸਿੱਖ ਕੁਰਬਾਨੀਆਂ ਦੇ ਸਿੱਖ ਇਤਿਹਾਸ ਦੇ ਉੱਤੇ ਸਰਜਾਤਨ ਕਰਦੇ ਨੇ ਉਹਨਾਂ ਨੇ ਇਸ ਵੱਲ ਧਿਆਨ ਨਹੀਂ ਦਿੱਤਾ ਔਰ ਤੁਸੀਂ ਇੱਥੇ ਹਾਲ ਦੇਖ ਲਓ ਇਹ ਤਾਂ ਆਪਣੇ ਬਹਾਵੀ ਵਾਲੇ ਸੰਤ ਤਪਾਧਰਾਜ ਵਾਲੇ ਸੰਤਾ ਜੀ ਮਿਹਰਬਾਨੀ ਹੈ ਕਿ ਉਹਨਾਂ ਨੇ ਇਹ ਯਾਦਗਾਰ ਕੰਮ ਕਾਇਮ ਕੀਤਾ ਉਸ ਲਈ ਸੰਗਠਨ ਕਰਦੇ ਨੇ ਕੇਸ ਕਰਦੇ ਨੇ ਇਸੇ ਤਰ੍ਹਾਂ ਮੋਤੀ ਮਹਾਰਾਜੀ ਦੀ ਯਾਦ ਉਹ ਵੀ ਸੰਗਤ ਨੇ ਬਣਾਈ ਹੈ ਕਿ ਉਹ ਸੰਸਾ ਦਾ ਕੋਈ ਲੋੜ ਨਹੀਂ ਸਾਮਣੀ ਕੋ ਗਿਆਨੀ ਦੇਵ ਸਿੰਘ ਲਾਲੂ ਜਿਹੜਾ ਇੱਕ ਬੜਾ ਸਿੱਖ ਸਕਾਲਰ ਹੋਇਆ ਔਰ ਪ੍ਰਵਾਚਰ ਹੋਇਆ ਹੈ ਉਹਨਾਂ ਨੇ ਇਤਿਹਾਸ ਰਚਿਆ ਆਪਣੀ ਸਾਮਨੀ ਦੇ ਆ ਨਾ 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 ਜਰਾ ਉਹਨਾਂ ਦੀ ਆਪਕ ਦੇ ਵਿੱਚ ਬਹਿਸ ਹੋਈ ਹੈ ਇਸ ਕਰਕੇ ਚਮਕੌਰ ਦੀ ਗੜੀ ਦੀ ਗੱਲ ਕਰ ਲਈ ਆਪਾਂ ਇਹ ਯਾਦਗਾਰਾਂ ਜਿਹਦੀਆਂ ਕੁਰਬਾਨੀਆਂ ਸਾਡੇ ਲੋਕਾਂ ਦੀਆਂ ਪਰ ਇਹਨਾਂ ਨੂੰ ਅਣਗੌਲਿਆ ਕੀਤਾ ਜਿਹੜੇ ਇਸ ਤੇ ਸਿਆਸਤ ਕਰਦੇ ਨੇ ਕਬੀ ਜ ਜੀਨਾਂ ਦਾ ਉਹ ਉਸ ਵੱਲ ਨੂੰ ਧਿਆਨ ਨਹੀਂ ਦਿੱਤੇ ਅਸਲੀ ਜਾਇ ਚਾਹ ਚੱਗਦਾ ਹੈ ਗੁਰੂ ਗੋਬਿੰਦ ਸਿੰਘ ਦਾ ਸਿੱਖ ਹੋਈ ਹੈ ਜਿਹੜਾ ਸਭ ਨੂੰ ਇੱਕ ਸਮਝੇ ਸਭ ਨੂੰ ਇਹ ਜਾਤ ਪਾਤ ਦੀ ਜਿਹੜੀ ਨਫ਼ਰਤ ਹੈ ਇਸ ਕਰਕੇ ਨਹੀਂ ਕਰਦੇ ਵੀ ਇਹ ਸ਼ਰੂ ਕਾਸਤਤੀ ਬਾਬਾ ਸੰਗਤ ਸਿੰਘ ਦੀ ਯਾਦਗਾਰ ਇਸ ਕਰਕੇ ਨਹੀਂ ਬਣੀ ਭਾਈ ਵੀਰ ਸਿੰਘ ਪੀਰ ਸਿੰਘ ਇਹ ਵੀ ਭਾਈ ਜੇਤਾ ਇਹਨਾਂ ਦੀ ਯਾਦਗਾਰਾ ਕਿਸੇ ਹੋਰ ਨਹੀਂ ਹੋਤਾ ਇਹ ਤਾਂ ਚੰਦ ਲੋਗ ਨਹੀਂ ਜਿਹੜੇ ਸਾਡੇ ਸਮਾਜ ਦੇ ਜਿਨ੍ਹਾਂ ਨੇ ਮੂਰੇ ਹੋ ਕੇ ਬਲਾਈਆਂ ਨੇ ਕਿਉਂ ਚਐਜੀਪੀਸੀ ਦਾ ਕੋਈ ਰੋਲ ਨਹੀਂ ਉਹ ਵੀ ਮੈਂ ਕਹਾਂਗਾ ਕਿ ਤੁਸੀਂ ਲੋਕਾਂ ਨੂੰ ਇਹ ਇਹ ਜੋ ਗੁਰੂ ਦੇ ਸਿੱਖੋਂ ਸਿੱਖਾ ਹੈ ਜਿਹਨਾਂ ਦੀਆਂ ਕੁਰਬਾਨੀਆਂ ਜਿਵੇਂ ਕਿਸੇ ਦੀ ਦਵਾਨ ਤੋਂ ਦਰਮਸਦੀ ਲਾ ਲੋ ਹੈ ਜੀ ਪੋਤੀ ਮੈਰੇ ਦੀ ਗੱਲ ਹੋ ਮਤੀ ਦਾ ਸਤੀ ਦਾ ਦੀ ਲਾ ਲੋ ਭਰਿਆ ਪਿਆ ਇਤਿਹਾਸ ਕੁਰਬਾਨੀਆਂ ਨਾਲ ਔਰ ਉਹ ਉਹ ਕੁਰਬਾਨੀਆਂ ਨੂੰ ਜਰੂਰ ਇਹ ਸਾਡਾ ਇਤਿਹਾਸ ਰੱਖੇ ਯਾਦ ਕਰ ਮੰਨ ਗਿਆ ਔਰ ਉਹਨਾਂ ਦੀ ਜੇਰੇਸ਼ਨ ਨੂੰ ਪਤਾ ਲੱਗੂਗੀ ਇਹ ਕੌਣ ਤੇ ਉਹਨਾਂ ਤੋਂ ਸਾਨੂੰ ਸਿੱਖਿਆ ਲੈਣ ਦੀ ਜਰੂਰਤ ਹੈ ਸਿਆਸਤ ਕੀਤੀ ਜਾ ਰਹੀ ਹੈ ਇਜਾਜ਼ਤ ਪਾਤਾ ਕਹੀ ਜਾਂਦੇ ਆ ਸਾਹਮਣੇ ਵੀ ਇਹ ਗੱਲ ਕਹੇ ਕਿ ਕਰਖਾ ਇਸ ਕਿਹਾ ਜਾਂਦਾ ਬਾਂਸ ਦੀ ਯਾਤਵੀ ਕਹੀ ਜਾਂਦੀ ਹੈ ਕੋ ਪਛਾਣ ਮੋ ਤੁਸੀਂ ਸਿਆਸਤ ਦੀ ਗੱਲ ਕੀਤੀ ਹੈ ਵੀ ਸਿਆਸਤ ਕੀਤੀ ਜਾ ਰਹੀ ਹੈ ਤੁਮ ਦੀ ਮਕਸਾਲ ਦੇ ਮੁਖੀ ਬਾਬਾ ਤੁਮਾ ਵੱਲੋਂ ਮਹਾਰਾਸ਼ਟਰ ਚ ਬੀ ਜੀ ਪੀ ਨਾਲ ਮਲਕਿਉਰੀ ਸਪੋਰਟ ਕੀਤੀ ਜਾ ਰਹੀ ਕਿਵੇਂ ਦੇਖਦੇ ਇਹ ਤਾਂ ਦਿਖਾਓ ਇਹ ਇਹਦੇ ਬਾਰੇ ਤਾਂ ਬਾਬਾ ਹੀ ਦੱਸ ਸਕਦਾ ਉਹਦੇ ਬਾਰੇ ਮੈਂ ਕਮੈਂਟ ਨਹੀਂ ਕਰਨਾ ਚਾਹੁੰਦਾ ਕੱਲ ਦੀ ਜਿਹੜੀ ਜਿਹੜੀ ਕੱਲ ਦੀ ਇਲੈਕਸ਼ਨ ਦੀ ਜਿਹੜੀ ਜਿਮਨੀ ਚੋਣਾ ਦੇ ਰਿਜ਼ਲਟ ਆਏ ਨੇ ਉਹਨੂੰ ਕਿਵੇਂ ਦੇਖਦੇ ਤੁਸੀਂ ਲੋਕਾਂ ਦਾ ਫਤੂਆ ਜਿਹਨੂੰ ਲੋਕ ਚਾਹੁੰਦੇ ਨੇ ਉਹਨੂੰ ਅੱਗੇ ਲਿਆ ਹੁੰਦੇ ਨੇ ਤੇ ਲੋਕ ਜਿਹਨਾਂ ਜਿੰਨਾਂ ਚੰਗਾ ਜਨਤਾ ਦਾ ਹੈ ਡੈਮੋਕ੍ਰੇਸੀ ਦੀ ਜਨਤਾ ਦਾ ਫੈਸਲਾ ਉਹ ਮੰਨਿਆ ਜਾਣਾ ਹੈ ਹੈਂ ਪਾਰਟੀ ਆਪਣੀਆਂ ਨਕਾਮੀਆਂ ਨੂੰ ਉਹਦੀ ਕਉ ਕਰਨ ਪਾਰਟੀ چاہے ਕੋਈ ਵੀ ਹੈ ਉਹ ਕੋਹ ਕਰੇ ਵੀ ਅਸੀਂ ਕਿਉਂ ਹਾਰੇ ਹਾਂ ਉਹਦੇ ਆਪਣੇ ਆਪ ਚ ਸੁਧਾਰ ਲਿਆ